ਕਹਿੰਦੇ ਜੀ ਖੇਤਾਂ 'ਚ ਕੰਮ ਕਰੀਦਾ, ਪੇਪਰ ਸਾਡੇ ਕੋਲ ਹੈ ਨਹੀਂਗੇ ਤੇ ਪੁਲਿਸ ਪੈ ਜਾਂਦੀ ਹੈ ਰੋਜ਼ ਹੀ, ਤੇ ਨੱਠ ਨੱਠ ਕੇ ਭੱਜ ਭੱਜ ਕੇ ਪੁਲਿਸ ਤੋਂ ਬਚੀਦਾ ਵੀ ਜੇ ਉਹਨਾਂ ਦੇ ਹੱਥ ਆ ਜਾਓ ਤਾਂ ਉਹਨਾਂ ਨੇ ਡਿਪੋਰਟ ਕਰ ਦੇਣਾ। ਤਰਸ ਮੈਨੂੰ ਵੀ ਬੜਾ ਆਵੇ ਜਦੋਂ ਇਹੋ ਜਿਹੀਆਂ ਗੱਲਾਂ ਸੁਣੀਏ। ਸਾਰੇ ਹੀ ਪੱਕੇ ਹੋ ਗਏ, 5-7% ਰਹਿ ਗਏ। ਉੱਥੇ ਹੀ ਆ ਗਈ ਨਾ ਗੱਲ, ਜਿਨ੍ਹਾਂ ਦਾ ਭਰੋਸਾ ਉਹ ਬੇੜਾ ਪਾਰ, ਜਿਨ੍ਹਾਂ ਦਾ ਨਹੀਂ ਭਰੋਸਾ ਰਹਿ ਗਏ ਅੱਧ ਵਿਚਕਾਰ। ਪੁੱਛ ਲਓ ਅੱਜ ਵੀ ਫੋਨ ਕਰਕੇ ਤੇ ਘਟਨਾ ਵਾਪਰੀ ਹੈ ਕਿ ਨਹੀਂ ਵਾਪਰੀ। ਭਰੋਸੇ ਦੀ ਗੱਲ ਹੈ ਤੇ ਭਰੋਸੇ ਦੇ ਉੱਤੇ ਮੈਂ ਵੀ ਆਪਣੀ ਜ਼ਿੰਦਗੀ ਗੁਰੂ ਦੀ ਕਿਰਪਾ ਨਾਲ ਬੜੀ ਹੰਢਾਈ, ਮਹਾਂਪੁਰਖਾਂ ਦੀ ਕਿਰਪਾ ਨਾਲ ਬੜੀ ਹੰਢਾਈ। ਬੜੀ ਲੰਬੀ ਲਿਸਟ ਹੈ 40 ਸਾਲਾਂ ਦੀ। ਭਰੋਸੇ ਵਾਲਿਆਂ ਦੀ ਵੀ ਲਿਸਟ ਮੇਰੇ ਕੋਲ ਹੈ ਤੇ ਨਾ ਭਰੋਸੇ ਵਾਲਿਆਂ ਦੀ ਵੀ ਲਿਸਟ ਹੈਗੀ। ਜਿਹੜੇ ਮੱਥਾ ਪੂਰਾ ਟੇਕਦੇ, ਸੇਵਾ ਵੀ ਕਰਦੇ, ਤਨ ਦੀ ਵੀ, ਮਨ ਦੀ ਵੀ, ਧਨ ਦੀ, ਭਰੋਸਾ ਗੁਰੂ ਤੇ ਹੈ ਹੀ ਨਹੀਂ। ਭਰੋਸਾ ਗੁਰੂ ਤੇ ਹੈ ਹੀ ਨਹੀਂ।
ਹੈ ਹੀ ਨਹੀਂ,
ਪਹਿਲਾਂ ਵੀ ਕਈ ਵਾਰ ਬੋਲ ਐਸੇ ਸੁਣੇ ਵੀ ਪਾਠ ਕਰਾਓ, ਮਹਾਰਾਜ ਤੁਹਾਡੇ ਤੇ ਕਿਰਪਾ ਕਰਨਗੇ, ਤੇ ਮੂੰਹ ਤੇ ਹੀ ਮੇਰੇ ਇਹ ਗੱਲ ਉਹਨਾਂ ਦੇ ਅੰਦਰ ਦੀ ਹਵਾ ਨਿਕਲ ਜਾਂਦੀ ਆ, ਚਲੋ ਫਿਰ ਪਾਠ ਕਰਾ ਕੇ ਵੀ ਦੇਖ ਲੈਨੇ। ਅੱਧੇ ਕੁ ਤਾਂ ਪਹਿਲਾਂ ਹੀ ਕੈਂਸਲ ਹੋ ਗਏ ਵੀ ਦੇਖ ਲੈਨੇ ਆ। ਗੁਰੂ ਦੇਖਣ ਵਾਸਤੇ ਆ ਵੀ ਦੇਖ ਲੈਨੇ। ਭਰੋਸਾ, ਵਿਸ਼ਵਾਸ। ਸਤਿਗੁਰ ਜੀ ਨੇ ਬਾਹਰਲੇ ਦੇਸ਼ਾਂ ਦੀ ਸੇਵਾ ਬਖਸ਼ੀ। ਮੈਂ ਬੈਲਜੀਅਮ ਸੀ ਤੇ ਸਮਾਗਮ ਚੱਲਦੇ ਸੀ ਤੇ ਬਹੁਤ ਪੰਜਾਬੀ ਸੰਗਤ, ਖਾਸ ਕਰਕੇ ਬੇਗੋਵਾਲ ਏਰੀਆ ਉੱਥੇ ਬੈਲਜੀਅਮ ਦੇ ਵਿੱਚ। ਤੋ ਜਿਵੇਂ ਸ਼ਾਮ ਨੂੰ ਦੀਵਾਨ ਹੋਣਾ ਤੇ ਸ਼ਾਮ ਨੂੰ ਖਬਰ ਮੈਨੂੰ ਕੀ ਮਿਲਣੀ ਭਈ ਮੁੰਡਿਆਂ ਨੇ ਗੱਲਾਂ ਕਰਨੀਆਂ, ਅੱਜ ਬਚ ਗਏ, ਤੂੰ ਕਿੱਦਾਂ ਬਚਿਆ, ਤੂੰ ਕਿੱਦਾਂ ਬਚਿਆ, ਤੂੰ ਕਿੱਦਾਂ ਬਚਿਆ। ਮੈਂ ਕਿਹਾ ਵੀ ਇਹ ਕੀ ਗੱਲ ਹੈ? ਕਹਿੰਦੇ ਜੀ ਖੇਤਾਂ 'ਚ ਕੰਮ ਕਰੀਦਾ, ਪੇਪਰ ਸਾਡੇ ਕੋਲ ਹੈ ਨਹੀਂਗੇ ਤੇ ਪੁਲਿਸ ਪੈ ਜਾਂਦੀ ਹੈ ਰੋਜ਼ ਹੀ, ਤੇ ਨੱਠ ਨੱਠ ਕੇ ਭੱਜ ਭੱਜ ਕੇ ਪੁਲਿਸ ਤੋਂ ਬਚੀਦਾ ਵੀ ਜੇ ਉਹਨਾਂ ਦੇ ਹੱਥ ਆ ਜਾਓ ਤਾਂ ਉਹਨਾਂ ਨੇ ਡਿਪੋਰਟ ਕਰ ਦੇਣਾ। ਤੇ ਲੱਖਾਂ ਲੱਖਾਂ ਰੁਪਈਆ ਲਾ ਕੇ ਅਸੀਂ ਆਏ ਆ, ਕਰਜ਼ਾਈ ਆ, ਘਰ ਦੇ ਵੀ ਰੋਂਦੇ, ਅਸੀਂ ਵੀ ਰੋਂਦੇ ਆ, ਪੇਪਰ ਨਹੀਂ ਬਣਦੇ। ਅੱਜ ਵੀ ਕੋਈ ਤੁਹਾਡਾ ਸੰਬੰਧੀ ਬੈਲਜੀਅਮ ਹੋਵੇ ਤਾਂ ਪੁੱਛ ਲੈਣਾ ਭਈ ਗੱਲ ਸਿਰਫ ਭਰੋਸੇ ਦੀ। ਤਰਸ ਮੈਨੂੰ ਵੀ ਬੜਾ ਆਵੇ ਜਦੋਂ ਇਹੋ ਜਿਹੀਆਂ ਗੱਲਾਂ ਸੁਣੀਏ। ਇੱਕ ਨੇ ਇਹ ਕਿਹਾ, ਕਹਿੰਦਾ ਅੱਜ ਮੈਂ ਨੱਠ ਕੇ ਨਾ ਇੱਕ ਘਰ 'ਚ ਵੜ ਗਿਆ ਤੇ ਪੁਲਿਸ ਮੇਰੇ ਮਗਰ ਘਰ ਵੀ ਆ ਗਈ ਤੇ ਮੇਰੇ ਕੋਲ ਲੁਕਣ ਨੂੰ ਜਗ੍ਹਾ ਕੋਈ ਨਹੀਂ, ਤੇ ਮੈਂ ਮੁਰਗੀਆਂ ਦੇ ਡੱਬੇ 'ਚ ਖੋੜੇ 'ਚ ਵੜ ਗਿਆ।
ਤੇ ਤਾਂ ਬਚਿਆ। ਆੜਾਂ ਦੇ ਵਿੱਚ, ਔਲਿਆਂ ਵਿੱਚ ਲੇਟ ਲੇਟ ਕੇ, ਫਸਲ 'ਚ ਲੁੱਕ ਲੁੱਕ ਕੇ, ਕਿੰਨੀ ਕਠਿਨ ਜ਼ਿੰਦਗੀ ਆ। ਤੇ ਮੇਰੇ ਮਨ ਨੂੰ ਬੜਾ ਆਵੇ, ਮੈਂ ਕਿਹਾ ਦੇਖੋ ਉੱਥੇ ਮਾਪੇ ਵੀ ਕਹਿੰਦੇ ਆ ਮੋੜਾਂ ਤੇ ਖੜ ਕੇ, ਮੇਰਾ ਮੁੰਡਾ ਬਾਹਰ, ਮੇਰਾ ਮੁੰਡਾ ਬਾਹਰ, ਤੇ ਇੱਥੇ ਕੀ ਹਾਲ ਹੈ। ਮਨ ਗੁਰੂ ਸਾਹਿਬ ਨੇ ਫੁਰਨਾ ਬਖਸ਼ਤਾ। ਮੈਂ ਕਿਹਾ ਇਦਾਂ ਕਰੋ, ਜਿੰਨੇ ਤੁਸੀਂ ਕੱਚੇ ਮੁੰਡੇ ਹੋ ਨਾ, ਨਹੀਂ ਪੇਪਰ ਜਿਨ੍ਹਾਂ ਕੋ, ਭਈ ਆਪਾਂ ਸਾਰੇ ਇੱਕ ਅਖੰਡ ਪਾਠ ਸਾਹਿਬ ਕਰਾਈਏ ਤੇ ਉਹ ਚ ਕਮਾਈ ਤੁਹਾਡੀ ਲੱਗੇ ਸਿਰਫ। ਕਰਾਉਣ ਨੂੰ ਤਾਂ ਇਕੱਲਾ ਹੀ ਕਹਿ ਦਿੰਦਾ ਜੀ ਮੈਂ ਕਰਾ ਦਿੰਦਾ, ਵੀ ਸਾਰਿਆਂ ਦਾ ਹਿੱਸਾ ਪਵੇ। ਉਹ ਕਹਿੰਦਾ ਇੱਥੇ ਤਾਂ ਸੈਂਕੜੇ ਹਜ਼ਾਰਾਂ ਹੀ ਨੇ। ਮੈਂ ਫਿਰ ਕੀ ਹੋ ਗਿਆ, ਗੁਰੂ ਅੱਗੇ ਕੀ ਹੈ। ਤੇ ਉਹਨਾਂ ਨੇ ਬੇਨਤੀ ਮੇਰੀ ਮੰਨ ਲਈ। ਅਸੀਂ ਸ਼ੁੱਕਰ ਸ਼ਨੀ ਐਤਵਾਰ ਦਾ ਅਖੰਡ ਪਾਠ ਸਾਹਿਬ ਦੀ ਡੇਟ ਲੈ ਲਈ ਪ੍ਰਬੰਧਕਾਂ ਕੋਲੋਂ। ਸਾਰੇ ਰੌਲਾ ਪੈ ਗਿਆ ਕਿ ਪੱਕੇ ਹੋਣ ਵਾਸਤੇ ਪਾਠ ਹੋਣ ਲੱਗਿਆ, ਪੱਕੇ ਹੋਣ ਵਾਸਤੇ ਪਾਠ ਹੋਣ ਲੱਗਿਆ, ਰੌਲਾ ਪੈ ਗਿਆ। ਤੇ ਮੈਨੂੰ ਉਹ ਕੁਝ ਲੋਕੀ ਕਹਿਣ, ਬਾਬਾ ਜੀ ਛੱਡ ਦੋ ਇਹ ਗੱਲ ਕਿ ਬੈਲਜੀਅਮ ਵਿੱਚ ਪੱਕਾ ਹੋ ਜੂ ਕੋਈ। 12 ਸਾਲ ਹੋ ਗਏ ਇਹਨਾਂ ਨੇ ਕਦੀ ਕੋਈ ਵੀ ਡਿਮਾਂਡ ਨਹੀਂ ਕੱਢੀ ਪੱਕੇ ਕਰਨ ਦੀ। ਹਾਲ ਦੀ ਘੜੀ ਕਿਤੇ ਮਾੜੀ ਮੋਟੀ ਸੁਰ ਹਵਾ ਵੀ ਹੈ ਨਹੀਂ। ਤੇ ਮੈਂ ਕਿਹਾ ਵੀ ਮੈਨੂੰ ਤਾਂ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ, ਤੇ ਮੈਂ ਚਾਹੁੰਦਾ ਕਿ ਤੁਹਾਡਾ ਵੀ ਭਰੋਸਾ ਬਣ ਜਾਵੇ।
ਬਣ ਜਾਵੇ,
ਬੜੀ ਚੜ੍ਹਦੀ ਕਲਾ ਨਾਲ ਅਖੰਡ ਪਾਠ ਸਾਹਿਬ ਹੋਇਆ, ਬਹੁਤ ਸੇਵਾ ਕੀਤੀ ਮੁੰਡਿਆਂ ਨੇ। ਜਦੋਂ ਭੋਗ ਪਿਆ ਤੇ ਅਰਦਾਸ ਹੋਈ ਤੇ ਹੁਕਮਨਾਮਾ ਸਾਹਿਬ ਆਇਆ, ਚਤੁਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ
ਸਿਰ ਉੱਪਰ ਕਰ ਧਾਰਿਓ।
ਤੇ ਜਦੋਂ ਆਖਰੀ ਲਾਈਨਾਂ ਜੋ ਮੰਗੇ ਠਾਕੁਰ ਆਪਣੇ ਤੇ
ਸੋਈ ਸੋਈ ਦੇਵੇ।
ਬਾਅਦ ਚ ਕੀਰਤਨ ਕਰਨਾ ਹੀ ਮਨ ਮੇਰਾ ਉਸ ਉਦੋਂ ਹੀ ਬੈਰਾਗ ਚ ਆ ਗਿਆ ਕਿ ਦਾਤਾ ਏਡੀ ਵੱਡੀ ਕਿਰਪਾ ਕਰ ਦਿੱਤੀ ਹੁਕਮਨਾਮੇ 'ਚ, ਤੇ ਹੁਣ ਲਾਜ ਰੱਖਿਓ। ਕਿਉਂਕਿ ਇਹ ਚੋਂ ਇੱਕ ਸਕਿੰਟ ਵਿਚਾਰ ਚੋਂ ਨਿਕਲ ਕੇ ਮੈਂ ਨਾਲ ਹੋਰ ਜੋੜਦਾ ਪਿਆ ਕਿ ਅੱਜ ਆਪਾਂ ਬਾਬਾ ਜੀ ਨੂੰ ਕਹਿੰਦੇ ਸਾਡੀ ਅਰਦਾਸ ਕਰੋ, ਹੋਰਨਾਂ ਨੂੰ ਕਹੀਦਾ ਸਾਡੀ ਅਰਦਾਸ ਕਰੋ। ਇੱਕ ਅਰਦਾਸੀਆ ਉਹ ਹੁੰਦਾ ਜਿਹੜਾ ਵੀ ਚੱਲ ਮੇਰੀ ਡਿਊਟੀ ਹੈ ਕਰੋ ਪਰੇ। ਗ੍ਰੰਥੀ ਸਾਹਿਬ ਜਿਹਨੂੰ ਕਹਿੰਦੇ ਗੁਰਦੁਆਰੇ ਸਾਹਿਬ, ਉਹ ਕਹਿੰਦਾ ਮੇਰੀ ਡਿਊਟੀ ਹੈ ਕਰ ਦੇਣੀ, ਉਹ ਡਿਊਟੀ ਦੇ ਤੌਰ ਤੇ ਕਰਦਾ ਹੈ ਉਹ। ਪਰ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਉਹ ਅੰਦਰੋਂ ਜੁੜ ਕੇ ਨਹੀਂ ਕਰਦਾ। ਫਰਕ ਪੈ ਗਿਆ ਨਾ। ਇੱਕ ਉਹ ਅਰਦਾਸੀਆ ਅਸੀਂ ਅਰਦਾਸ ਕਰਦਾ ਦੇਖਿਆ ਕਿ ਦਾਤਿਆ ਤੁਸੀਂ ਸਾਨੂੰ ਅਰਦਾਸ ਦੀ ਕਿਰਪਾ ਕੀਤੀ ਹੈ ਅਰਦਾਸ ਕਰਨ ਦੀ, ਹੁਣ ਇਦਾਂ ਕਰਿਓ ਕੱਲ੍ਹ ਨੂੰ ਮੈਨੂੰ ਇਹਨਾਂ ਲੋਕਾਂ ਕੋ ਕਿਤੇ ਨਾ ਤਾਨੇ ਮਿਹਣੇ ਨਾ ਸਹਿਣੇ ਪੈਣ ਵੀ ਅਰਦਾਸ ਵੀ ਕੀਤੀ ਗੁਰੂ ਨੇ ਤਾਂ ਵੀ ਨਹੀਂ ਸੁਣੀ, ਦਾਤਿਆ ਤੇਰੇ ਨਾਮ ਨੂੰ ਲਾਜ ਨਾ ਲੱਗੇ।
ਐਦਾਂ ਕਰਦੇ ਅਰਦਾਸ ਅਗਲੇ, ਭਾਈ ਸਾਡੀ ਵੀ ਲਾਜ ਰੱਖ ਲਿਓ, ਨਹੀਂ ਤਾਂ ਕਹਿਣਾ ਕੀ ਫਾਇਦਾ ਬਾਬਿਆਂ ਨਾਲ ਇੰਨਾ ਚਿਰ ਦੇ ਲੱਗੇ ਆ, ਕੀ ਮਿਲਿਆ, ਕੀ ਮਿਲਿਆ, ਅੱਜ ਕੀ ਮਿਲਿਆ, ਕੀ ਮਿਲਿਆ ਕਰਦੇ ਫਿਰਦੇ ਨੇ। ਦੇਖੋ, ਸੋ ਭਰੋਸੇ ਦੀ ਗੱਲ। ਤੇ ਸਾਧ ਸੰਗਤ, ਮੈਨੂੰ ਤਾਂ ਬਹੁਤਾ ਹੀ ਡਰ ਲੱਗਦਾ, ਮੈਂ ਆਪਣੀ ਕਹਿ ਦਿੰਦਾ ਭਾਈ, ਜਦੋਂ ਕਿਸੇ ਨੂੰ ਕਹੀਏ ਨਾ ਵੀ ਆ ਪਾਠ ਕਰਾ ਦਿਓ, ਤੁਸੀਂ ਪਾਠ ਕਰਾ ਦਿੰਦਾ ਵੀ ਉੱਥੇ ਮਹਾਰਾਜ ਦੇ ਮੂਹਰੇ ਤਰਲੇ ਕਰਨੇ ਪੈਂਦੇ, ਦਾਤਿਆ ਬਸ ਇੱਕ ਗੱਲ ਕਰਿਓ ਵੀ ਸਾਡਾ ਪਰਦਾ ਢੱਕ ਕੇ ਰੱਖਿਓ ਤੇ ਇਹਨਾਂ ਦੀ ਝੋਲੀ ਭਰ ਦਿਓ, ਨਹੀਂ ਤਾਂ ਇਹਨਾਂ ਨੇ ਤੁਹਾਨੂੰ ਵੀ ਬੋਲ ਜਾਣਾ ਤੇ ਮੈਨੂੰ ਵੀ ਬੋਲ ਜਾਣਾ। ਕੀ ਲਿਆ ਬਾਬਿਆਂ ਦੇ ਮਗਰ ਇੰਨਾ ਚਿਰ ਜੁੜੇ, ਕੀ ਮਿਲਿਆ ਬਾਬਿਆਂ ਦੇ ਮਗਰ ਐ। ਤੇ ਗੁਰੂ ਨੂੰ ਵੀ ਬਖਸ਼ਦੇ ਨਹੀਂ, ਗੁਰੂ ਦੀ ਇੰਨੀ ਸੇਵਾ ਕੀਤੀ ਹੈ, ਕੀ ਬਣਿਆ, ਇਹ ਇੰਨੀ ਸੇਵਾ ਕੀਤੀ ਹੈ। ਐਦਾਂ ਜਿੱਦਾਂ ਸੇਵਾ ਅਸੀਂ ਵੇਚਦੇ ਫਿਰਦੇ ਹਾਂ, ਕੀ ਮਿਲਿਆ? ਵੇਚਦੇ ਜੇ ਮੰਡੀ ਦੇ ਵਿੱਚੋਂ ਚੀਜ਼ਾਂ ਵੇਚੀ ਦੀਆਂ ਨਾ, ਤੇ ਇੱਕ ਦੂਜੇ ਨੂੰ ਪੁੱਛਦੇ ਤੇਰਾ ਸੌਦਾ ਕਿੰਨੇ ਦਾ ਵਿਕਿਆ, ਕਿੰਨੇ ਦਾ। ਇਹ ਨਾ ਕਰੋ ਭਾਈ, ਅੱਜ ਗੱਲ ਪੱਲੇ ਬੰਨ੍ਹ ਕੇ ਲੈ ਜਾਓ, ਦ੍ਰਿੜਤਾ ਵਿੱਚ ਪਰਪੱਕਤਾ ਹੋ ਜਾਓ। ਸੱਚੇ ਪਾਤਸ਼ਾਹ ਸਾਡਾ ਪੇਪਰ ਨਾ ਲਿਓ, ਕਸਵੱਟੀ ਨਾ ਸਾਨੂੰ ਲਾਇਓ, ਅਸੀਂ ਕੱਚੇ ਆ, ਪਰ ਬੇਨਤੀ ਇਹ ਹੈ ਕਿ ਸਾਨੂੰ ਬਣਾ ਕੇ ਆਪਣੇ ਰੱਖਿਓ, ਭਾਵੇਂ ਸਾਡੇ ਮਨ ਦੀ ਪੂਰੀ ਹੋਵੇ ਤੇ ਭਾਵੇਂ ਨਾ ਹੋਵੇ, ਸਾਨੂੰ ਬੰਨ੍ਹ ਕੇ ਰੱਖਿਓ ਸ਼ਬਦ ਦੇ ਨਾਲ। ਡੋਲ ਜਾਈਦਾ ਫਟਾਫਟ। ਤੋ ਏਦਾਂ ਕਰਕੇ ਸਾਧ ਸੰਗਤ ਭਰੋਸੇ ਤੇ ਮੈਂ ਬੇਨਤੀ ਕਰਦਾ, ਹੁਕਮਨਾਮਾ ਸਾਹਿਬ ਆ ਗਿਆ, ਜੋ ਮੰਗੇ ਠਾਕੁਰ ਆਪਣੇ ਤੇ ਜਦ ਸਮਾਪਤੀ ਹੋਈ ਤਾਂ ਬਾਅਦ ਚ ਮੈਨੂੰ ਇੱਕ ਦੋ ਪੁੱਛਣ ਲੱਗ ਪਏ ਵੀ ਹੁਣ ਕੰਮ ਹੋ ਜਾਏਗਾ।
ਸੋਈ ਸੋਈ।
ਮੈਂ ਕਿਹਾ ਵੀ ਇੱਕ ਗੱਲ ਸੁਣੋ, ਹੋਣਾ ਨਹੀਂ ਹੋਣਾ ਗੁਰੂ ਗ੍ਰੰਥ ਸਾਹਿਬ ਨੂੰ ਪਤਾ, ਪਰ ਸਤਿਗੁਰ ਨੇ, ਗੁਰੂ ਗ੍ਰੰਥ ਸਾਹਿਬ ਨੇ ਅੱਜ ਮੋਹਰ ਲਾਤੀ ਹੈ ਵੀ ਜੋ ਮੰਗੇ ਠਾਕੁਰ ਆਪਣੇ। ਮੈਨੂੰ ਭਰੋਸਾ, ਤੁਸੀਂ ਕਰੋ ਭਰੋਸਾ ਸਾਰੇ। ਹੱਦ ਹੋ ਗਈ, ਜਿਸ ਬੈਲਜੀਅਮ ਵਿੱਚ ਨਾਮ ਨਿਸ਼ਾਨ ਨਹੀਂ ਹੈ ਕਿਸੇ ਪਾਸੇ, ਉੱਥੇ ਪੇਪਰ ਖੁੱਲ ਗਏ 6 ਮਹੀਨੇ ਬਾਅਦ।
ਸਤਿ ਸ੍ਰੀ ਅਕਾਲ।
ਸਾਰੇ ਹੀ ਪੱਕੇ ਹੋ ਗਏ, 5-7% ਰਹਿ ਗਏ। ਉੱਥੇ ਹੀ ਆ ਗਈ ਨਾ ਗੱਲ, ਜਿਨ੍ਹਾਂ ਦਾ ਭਰੋਸਾ ਉਹ ਬੇੜਾ ਪਾਰ, ਜਿਨ੍ਹਾਂ ਦਾ ਨਹੀਂ ਭਰੋਸਾ ਰਹਿ ਗਏ ਅੱਧ ਵਿਚਕਾਰ। ਪੁੱਛ ਲਓ ਅੱਜ ਵੀ ਫੋਨ ਕਰਕੇ ਤੇ ਘਟਨਾ ਵਾਪਰੀ ਹੈ ਕਿ ਨਹੀਂ ਵਾਪਰੀ, ਭਰੋਸੇ ਦੀ ਗੱਲ ਹੈ। ਅੱਜ ਸੰਗਤਾਂ ਦਾ, ਪਿਆਰਿਆਂ ਦਾ, ਸਾਡੇ ਲੋਕਾਂ ਦਾ ਭਰੋਸਾ ਬਣਾਉਣ ਵਾਸਤੇ ਹੀ ਰਾਗੀ ਢਾਡੀ ਕਥਾਵਾਚਕ ਮਹਾਂਪੁਰਖਾਂ ਨੂੰ ਬਹੁਤ ਜ਼ਿਆਦੇ ਆਪਣਾ ਦਿਮਾਗ ਜਿਹੜਾ ਨਾ ਸਮਝਾ ਸਮਝਾ ਕੇ, ਸਮਝਾ ਸਮਝਾ ਕੇ ਲਾਉਣਾ ਪੈਂਦਾ।
ਕਿਤੇ ਬੰਦਾ ਗੁਰੂ ਤੋਂ ਪਾਸੇ ਨਾ ਹੋ ਜਾਏ, ਕਿਤੇ ਪਰਿਵਾਰ ਗੁਰੂ ਤੋਂ ਭਟਕ ਨਾ ਜਾਵੇ, ਕਿਤੇ ਭਟਕ ਨਾ ਜਾਵੇ।
ਪਾਸੇ ਨਾ ਹੋ
ਕਿਸੇ ਨੂੰ ਕੋਈ ਚਿੰਤਾ ਹੁੰਦੀ, ਕਿਸੇ ਨੂੰ ਕੋਈ ਚਿੰਤਾ ਹੁੰਦੀ ਹੈ, ਤੇ ਮਹਾਂਪੁਰਖਾਂ ਨੂੰ ਇਹ ਚਿੰਤਾ ਹੁੰਦੀ ਵੀ ਕਿਤੇ ਸ਼ਬਦ ਨਾਲੋਂ ਟੁੱਟ ਨਾ ਜਾਵੇ, ਕਿਤੇ ਟੁੱਟ ਨਾ ਜਾਵੇ। ਉਹ ਡਾਵਾਂ ਡੋਲ ਹੋਇਆ ਮਨ ਸਾਡੇ ਲੋਕਾਂ ਦਾ ਨਾ, ਤੇ ਮਹਾਂਪੁਰਖ ਪ੍ਰਮਾਣ ਦਿੰਦੇ, ਓਏ ਡੋਲੀਦਾ ਨਹੀਂ ਹੁੰਦਾ, ਫਿਕਰ ਨਾ ਕਰ, ਮਹਾਰਾਜ ਸੁਣਦੇ ਪਏ ਨੇ। ਭਈ ਦੇਰ ਹੋ ਸਕਦੀ, ਹਨੇਰ ਨਹੀਂ ਆ, ਪਰ ਜਿਹਦਾ ਭਰੋਸਾ ਉਹਦੇ ਵਾਸਤੇ ਦੇਰ ਵੀ ਨਹੀਂ ਆ।